ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕ ਸਾਨੂੰ ਦਿਓ, ਸਾਨੂੰ ਦਿਓ, ਸਾਨੂੰ ਦਿਓ। ਕਿਸਾਨੀ ਮੰਗਾਂ ਪੂਰੀਆਂ ਕਰੋ।
ਅੱਜ ਪੰਜਾਬ ਦੇ ਵਿੱਚ, ਦੇਸ਼ ਭਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਰੇਲਵੇ ਟਰੈਕ ਦਾ ਚੱਕਾ ਜਾਮ ਕੀਤਾ ਗਿਆ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵੱਲੋਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਰੇਲਵੇ ਟਰੈਕ ਦਾ ਚੱਕਾ ਜਾਮ ਕੀਤਾ ਗਿਆ ਔਰ ਫਿਰੋਜ਼ਪੁਰ ਦੀ ਤਸਵੀਰਾਂ ਦਿਖਾਵਾਂਗੇ। ਫਿਰੋਜ਼ਪੁਰ ਕੈਂਟ ਦਾ ਰੇਲਵੇ ਸਟੇਸ਼ਨ ਵੱਡਾ ਸਟੇਸ਼ਨ ਹੈਗਾ ਔਰ ਟੈਂਕਾਂ ਵਾਲੀ ਬਸਤੀ ਦੇ ਉੱਪਰ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਰੇਲਵੇ ਟਰੈਕ ਜਾਮ ਕੀਤਾ, ਉਹ ਵੀ ਤਸਵੀਰਾਂ ਦਿਖਾਵਾਂਗੇ। ਪਹਿਲੇ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਫਿਰੋਜ਼ਪੁਰ ਕੈਂਟ ਰੇਲਵੇ ਸਟੇਸ਼ਨ ਦੀ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਜਿੱਥੇ ਕਿਸਾਨ ਬੈਠੇ ਹੋਏ ਨੇ, ਹੱਥਾਂ ਦੇ ਵਿੱਚ ਕਿਸਾਨੀ ਝੰਡੇ ਜਿਹੜੇ ਫੜੇ ਹੋਏ ਆ, ਉਹ ਰੇਲਵੇ ਟਰੈਕ ਤੇ ਬੈਠ ਕੇ ਹੈਗੇ ਨੇ। ਤੁਸੀਂ ਦੇਖ ਸਕਦੇ ਹੈਗੇ ਹੋ, ਹੱਥ ਦੇ ਵਿੱਚ ਕਿਸਾਨੀ ਝੰਡੇ ਫੜੇ ਆ ਔਰ ਰੇਲਵੇ ਟਰੈਕ ਤੇ ਬੈਠੇ ਆ ਔਰ ਰੇਲਵੇ ਟਰੈਕ ਜਿਹੜਾ ਉਹ ਜਾਮ ਕਰ ਦਿੱਤਾ ਗਿਆ ਹੈਗਾ ਔਰ ਕਿਸਾਨਾਂ ਦੀਆਂ ਮੰਗਾਂ ਹੈਗੀਆਂ ਨੇ। ਡੱਲੇਵਾਲ ਕਾਫੀ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਆ ਔਰ ਦੂਸਰੇ ਪਾਸੇ ਜਿਹੜਾ ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਗਈ ਹੈਗੀ ਸੀਗੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ, ਜੱਥਾ ਜਿਹੜਾ 101 ਕਈ ਵਾਰ ਜੱਥਾ ਜਾਣ ਦੀ ਕੋਸ਼ਿਸ਼ ਕੀਤੀ ਸੀ ਪਰ ਨਹੀਂ ਜਾਇਆ ਗਿਆ। ਕਿਸਾਨੀ ਮੰਗਾਂ ਦੀ ਗੱਲ ਜਿਹੜੀ ਆ ਉਹ ਕੀਤੀ ਜਾ ਰਹੀ ਹੈਗੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਅੱਜ ਪੰਜਾਬ ਭਰ ਦੇ ਵਿੱਚ ਰੇਲਵੇ ਟਰੈਕ ਜਾਮ ਕੀਤੇ ਗਏ ਹੈਗੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਾਡੇ ਨਾਲ ਇੱਥੇ ਆਗੂ ਵੀ ਮੌਜੂਦ ਹੈ। ਅੱਜ ਤੁਸੀਂ ਇੱਥੇ ਬੈਠੇ ਹੋ, ਕੀ ਮੰਗਾਂ ਕੀ ਹੈਗੀਆਂ ਨੇ ਔਰ ਕਿੰਨੀ ਦੇਰ ਤੋਂ ਲੈ ਕੇ ਕਿੰਨੀ ਦੇਰ ਤੱਕ ਰੇਲਵੇ ਟਰੈਕ ਜਿਹੜਾ ਜਾਮ ਕੀਤਾ ਹੈ?
12 ਤੋਂ 3 ਵਜੇ ਤੱਕ ਰੇਲਵੇ ਟਰੈਕ ਬੰਦ ਕੀਤਾ ਜਾ ਰਿਹਾ ਔਰ ਮੰਗਾਂ ਉਹ ਹੀ ਨੇ ਜਿਹੜੀਆਂ ਕਿ ਮੋਦੀ ਸਾਹਿਬ ਨੇ ਪਹਿਲੀ ਵਾਰੀ ਮੈਨੀਫੈਸਟੋ 'ਚ ਮੰਗਾਂ ਨੂੰ ਕਿਹਾ ਸੀ ਵੀ ਇਹ ਤੁਹਾਡੀ ਪੂਰੀਆਂ ਕਰਾਂਗੇ। ਉਹੀ ਮੰਗਾਂ ਦਿੱਲੀ ਪੂਰੇ 13 ਮਹੀਨਾ ਬੈਠ ਕੇ ਉਹ ਲਿਖਤ ਰੂਪ ਦਿੱਤਾ ਗਿਆ ਵੀ ਇਹਨੂੰ ਲਾਗੂ ਕਰਾਂਗੇ, ਪਰ ਲਾਗੂ ਨਹੀਂ ਕੀਤਾ ਗਿਆ। ਉਹੀ ਮੰਗਾਂ ਅੱਜ 10 ਮਹੀਨੇ ਖਨੌਰੀ ਬਾਰਡਰ ਦੇ ਕਿਸਾਨ ਤੇ ਸ਼ੰਭੂ ਬਾਰਡਰ ਦੇ ਕਿਸਾਨ ਰੁਲ ਰਹੇ ਨੇ। ਉਹ ਮੰਗਾਂ ਨੂੰ ਪੂਰੀਆਂ ਕਰਾਉਣ ਵਾਸਤੇ, ਜਿਨ੍ਹਾਂ 'ਚ ਸਾਰੇ ਦੁਕਾਨਦਾਰ ਔਰ ਮਜ਼ਦੂਰ ਔਰ ਕਿਸਾਨ ਜਿਹੜੇ ਨੇ, ਉਹਨਾਂ ਦੀਆਂ ਜਾਇਜ਼ ਮੰਗਾਂ ਨੇ ਜਿਹੜੀਆਂ ਕਿ ਮੰਗੀਆਂ ਨਹੀਂ ਜਾ ਰਹੀਆਂ। ਇੱਕ ਧੋਖਾ ਹੋ ਰਿਹਾ, ਇੰਡੀਆ ਵਾਸਤੇ ਧੋਖਾ ਹੋ ਰਿਹਾ, ਜਿਹੜਾ ਕਿ ਸਰਾਸਰ ਮੋਦੀ ਸਾਹਿਬ ਕਰ ਰਹੇ ਨੇ। ਵੋਟ ਵਾਰੀ ਵਾਰੀ ਲੈ ਕੇ, ਧੋਖੇ 'ਚ ਰੱਖ ਕੇ ਪਬਲਿਕ ਨੂੰ ਔਰ ਆਵਦੀ ਸੱਤਾ ਨੂੰ ਕਾਮਯਾਬ ਰੱਖ ਰਹੇ।
ਇਸ ਨਾਲ ਲੋਕ ਨਹੀਂ ਪਰੇਸ਼ਾਨ ਹੋਣਗੇ ਜਿਹੜੀਆਂ ਟ੍ਰੇਨਾਂ ਬੰਦ ਹੋਣ?
ਲੋਕ ਭੁੱਖੇ ਮਰਨ ਨਾਲੋਂ ਸਫ਼ਰ ਕਰਨਾ ਕੋਈ ਵੱਡੀ ਗੱਲ ਨਹੀਂ। ਸਫ਼ਰ ਜਿਹੜਾ ਹੈ ਇਹ ਆਪਾਂ ਇੱਕ ਦਿਨ, 2 ਦਿਨ, ਮਹੀਨਾ ਵੀ ਰੋਕ ਸਕਦੇ ਹਾਂ, ਪਰ ਜਿਹੜਾ ਕਿ ਭੁੱਖ ਨਾਲ ਮਰਨਾ ਬਹੁਤ ਔਖਾ ਹੈ। ਔਰ ਦੁਕਾਨਦਾਰ ਜਿਹੜੇ ਨੇ ਉਹਨਾਂ ਦੀ ਅੱਜ ਦੇਖੋ ਥੋੜੀ ਜੀ ਜ਼ਿਮੀਂਦਾਰਾਂ ਦੀ ਜਿੰਸ ਘਟਣ ਕਾਰਨ ਦੁਕਾਨਦਾਰ ਸਾਰੇ ਵਿਹਲੇ ਬੈਠੇ ਨੇ, ਮਜ਼ਦੂਰ ਰੋ ਰਹੇ ਨੇ। ਇਹ ਮਜ਼ਦੂਰਾਂ ਦਾ, ਕਿਸਾਨਾਂ ਦਾ, ਦੁਕਾਨਦਾਰਾਂ ਦਾ ਸਾਂਝਾ ਫਰੰਟ ਹੈ ਔਰ ਜਿਹੜਾ ਕਿ ਇਹ ਲੜ ਰਹੇ ਨੇ ਸਾਰੇ ਲੋਕ।
ਤਾਂ ਬਿਲਕੁਲ ਹੋਰ ਵੀ ਗੱਲਬਾਤ ਕਰਦੇ ਹੈਗੇ ਆ।
ਹੋਰ ਜੁੜਨਗੇ ਲੋਕ।
ਅੱਜ ਕਿੰਨੀ ਦੇਰ ਤੋਂ ਲੈ ਕੇ ਕਿੰਨੀ ਦੇਰ ਤੱਕ ਰਹੇਗਾ?
12 ਵਜੇ ਤੋਂ ਲੈ ਕੇ 3 ਵਜੇ ਤੱਕ ਜੀ ਇਹ ਸਾਡਾ ਬੰਦ ਰਹੇਗਾ। ਤੁਸੀਂ ਹੁਣ ਇੱਕ ਵਾਰਾਂ ਮੈਂ ਛੋਟੀ ਜਿਹੀ ਗੱਲ ਇੱਕ ਹੋਰ ਕਹਿਣਾ ਚਾਹਣਾ ਕਿ ਇਸ ਵਾਰਾਂ ਇਹ ਮੋਦੀ ਸਾਹਿਬ ਜੀ ਕਹਿੰਦੇ ਸੀ ਵੀ 2022 ਦੇ ਵਿੱਚ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਜਾਏਗੀ। ਤੁਸੀਂ ਦੱਸੋ ਮੇਰੇ ਵੀਰੋ, ਹੱਥ ਖੜੇ ਕਰਕੇ ਸਾਰੇ ਦੱਸਿਓ ਕਿ 2022 ਵਿੱਚ ਆਪਣੀ ਸਾਰਿਆਂ ਦੀ ਆਮਦਨ ਦੁੱਗਣੀ ਹੋ ਗਈ? ਦੱਸੋ ਜੀ।
ਤੇ ਦੇਖ ਲਓ, ਇਹ ਇੱਕ ਮੋਦੀ ਜੀ ਦਾ ਜਿਹੜਾ ਹੈ ਨਾ ਚਲਿੱਤਰ, ਜਿਹੜਾ ਹੈ ਨਾ ਦੋਹਰਾ ਮਾਪਦੰਡ ਸਾਰਿਆਂ ਨੂੰ ਨੰਗਾ ਹੋ ਗਿਆ ਹੈ। ਇਹ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਸਟੈਂਡ ਲੈਣਾ ਪਏਗਾ। 80% ਜਿਹੜੇ ਕਿਸਾਨ ਨੇ, 80% ਕਿਸਾਨ ਤਰਾਹ ਤਰਾਹ ਕਰ ਰਹੇ ਨੇ, ਰੋਡਾਂ ਤੇ ਨੇ, ਤੇ ਉਹਨਾਂ ਦੀਆਂ ਮੰਗਾਂ ਮੰਨੀਆਂ ਨਹੀਂ ਜਾ ਰਹੀਆਂ। ਇੱਕ ਸਾਡਾ ਵੀਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਪੰਜਾਬ ਪ੍ਰਧਾਨ, ਬੇਦਾਗ ਨੇਤਾ, ਅੱਜ ਮਰਨ ਵਰਤ ਤੇ ਹੈ। ਇੱਕ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਜਰਾ ਵੀ ਫਿਕਰ ਨਹੀਂ ਹੈਗਾ।
ਤਾਂ ਬਿਲਕੁਲ ਮਰਨ ਵਰਤ ਤੇ ਡੱਲੇਵਾਲ ਬੈਠੇ ਹੋਏ ਨੇ ਔਰ ਮੰਗ ਇਹੀ ਹੈਗੀ ਹੈ, ਕਿਸਾਨੀ ਮੰਗਾਂ ਜਿਹੜੀਆਂ ਨੇ ਉਹ ਮੰਨੀਆਂ ਜਾਣ। ਤਸਵੀਰ ਤੁਹਾਨੂੰ ਇੱਧਰ ਦੀ ਵੀ ਦਿਖਾ ਦੇਣਾ ਚਾਹੁੰਦੇ ਹੈਗੇ ਆ। ਫਿਰੋਜ਼ਪੁਰ ਕੈਂਟ ਦਾ ਰੇਲਵੇ ਸਟੇਸ਼ਨ ਹੈ, ਵੱਡਾ ਰੇਲਵੇ ਸਟੇਸ਼ਨ ਹੈਗਾ ਔਰ ਤੁਸੀਂ ਤਸਵੀਰ ਦੇਖ ਸਕਦੇ ਹੈਗੇ ਹੋ ਸਟੇਸ਼ਨ ਦੀ ਕਿ ਗੱਡੀਆਂ ਜਿਹੜੀਆਂ ਨੇ ਉਹ ਪਿੱਛੇ ਰੁਕੀਆਂ ਹੋਈਆਂ ਨੇ ਔਰ ਸਹਾਇਤਾ ਕੇਂਦਰ ਜਿਹੜਾ ਉਹ ਵੀ ਬਣਾਇਆ ਗਿਆ ਤਾਂ ਕਿ ਕਿਸੇ ਨੇ ਜਾਣਾ ਹੈਗਾ ਤਾਂ ਉਹਨਾਂ ਨੂੰ ਗੱਡੀਆਂ ਦੇ ਬਾਰੇ ਪਤਾ ਲੱਗ ਸਕੇ। ਤਾਂ ਹੋਰ ਵੀ ਤਸਵੀਰਾਂ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਅੱਜ ਕਿਸਾਨਾਂ ਦੇ ਵੱਲੋਂ ਰੇਲਵੇ ਦਾ ਚੱਕਾ ਜਾਮ ਕੀਤਾ ਗਿਆ ਹੈਗਾ ਔਰ ਮੰਗਾਂ ਜਿਹੜੀਆਂ ਹੈਗੀਆਂ, ਕਿਸਾਨੀ ਮੰਗਾਂ ਹੈਗੀਆਂ ਕਿ ਜਿਹੜੀ ਕੇਂਦਰ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਸੀਗੀਆਂ ਉਹ ਲਾਗੂ ਕਰੇ, ਐਮਐਸਪੀ ਦੀ ਜਿਹੜੀ ਗਰੰਟੀ ਹੈ ਉਹ ਪੱਕਾ ਕਾਨੂੰਨ ਦੇਵੇ। ਤਾਂ ਇਹ ਹੋਰ ਮੰਗਾਂ ਜਿਹੜੀਆਂ ਹੈਗੀਆਂ ਨੇ, ਸਵਾਮੀਨਾਥਨ ਰਿਪੋਰਟ ਦੀ ਗੱਲ ਹੈਗੀ ਆ, ਹੋਰ ਕਈ ਮੰਗਾਂ ਹੈਗੀਆਂ ਨੇ, ਉਸ ਦੀ ਗੱਲ ਕੀਤੀ ਜਾ ਰਹੀ ਹੈਗੀ ਹੈ। ਟੈਂਕਾਂ ਵਾਲੀ ਬਸਤੀ ਦੇ ਉੱਪਰ ਅੱਜ ਰੇਲਵੇ ਟਰੈਕ ਦੇ ਉੱਪਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਰੇਲਵੇ ਟਰੈਕ ਜਾਮ ਕੀਤਾ ਗਿਆ। ਗੱਲਬਾਤ ਇੱਥੇ ਵੀ ਕਰਾਂਗੇ। ਰੇਲਵੇ ਟਰੈਕ ਜਾਮ ਕੀਤਾ ਗਿਆ ਟੈਂਕਾਂ ਵਾਲੀ ਬਸਤੀ ਦੇ ਉੱਪਰ।
ਹਾਂਜੀ, ਅੱਜ ਇਹ ਦੋ ਫੋਰਮਾਂ ਵੱਲੋਂ ਜਿਹੜਾ ਐਲਾਨ ਹੋਇਆ ਸੀਗਾ 18 ਤਰੀਕ ਨੂੰ ਰੇਲ ਰੋਕੂ ਪ੍ਰੋਗਰਾਮ, ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਹੋਰ ਨਾਲ ਜਥੇਬੰਦੀਆਂ ਰਲ ਕੇ ਅੱਜ ਕਰ ਰਹੀਆਂ ਨੇ, 12 ਤੋਂ 3 ਵਜੇ ਤੱਕ ਹੋਏਗਾ।
ਤੇ ਇਹ ਜਿਹੜੀ ਹੈ ਇਹ ਕਦੋਂ ਤੋਂ ਕਿੰਨੇ ਵਜੇ ਤੱਕ ਹੈਗੀ ਆ ਔਰ ਮੰਗਾਂ ਕੀ ਹੈਗੀਆਂ ਨੇ?
ਜੋ ਸਾਡੀਆਂ ਸ਼ੰਭੂ ਮੋਰਚੇ ਤੇ ਖਨੌਰੀ ਤੇ ਰਤਨਪੁਰੇ ਵਾਲੇ ਬਾਰਡਰ ਤੇ ਚੱਲ ਰਹੀਆਂ 12 ਮੰਗਾਂ, ਉਹਨਾਂ ਦੇ ਕਰਕੇ ਐਮਐਸਪੀ ਦੀ ਗਰੰਟੀ ਵਾਸਤੇ ਮੇਨ ਉਹਦੇ ਵਾਸਤੇ ਜੋ ਜਗਜੀਤ ਸਿੰਘ ਡੱਲੇਵਾਲ ਜੀ ਨੇ ਮਰਨ ਵਰਤ ਤੇ ਬੈਠੇ ਹੋਏ ਨੇ, ਉਹਨਾਂ ਕਰਕੇ ਅਸੀਂ ਜਿਹੜਾ ਟਰੈਕ ਆ ਉਹ 12 ਵਜੇ ਤੋਂ 3 ਵਜੇ ਤੱਕ ਰੋਕਾਂਗੇ।
ਤਾਂ ਬਿਲਕੁਲ ਤਸਵੀਰ ਤੁਹਾਨੂੰ ਹੋਰ ਦਿਖਾਵਾਂਗੇ ਕਿ ਇੱਥੇ ਬੀਬੀਆਂ ਵੀ ਮੌਜੂਦ ਹੈਗੀਆਂ ਨੇ, ਤਾਂ ਹੱਥਾਂ ਦੇ ਵਿੱਚ ਕਿਸਾਨੀ ਝੰਡੇ ਨੇ ਉਹ ਫੜੇ ਹੋਏ ਆ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਹੱਥਾਂ ਦੇ ਵਿੱਚ ਕਿਸਾਨੀ ਝੰਡੇ ਫੜੇ ਹੋਏ ਆ ਔਰ ਰੇਲਵੇ ਟਰੈਕ ਦੇ ਉੱਪਰ ਬੈਠੇ ਹੋਏ ਨੇ। ਤਸਵੀਰ ਤੁਸੀਂ ਦੇਖ ਸਕਦੇ ਹੋ। ਮਾਤਾ ਜੀ, ਅੱਜ ਤੁਹਾਨੂੰ ਰੇਲਵੇ ਟਰੈਕ ਤੇ ਬਹਿਣਾ ਪੈ ਗਿਆ।
ਹਾਂਜੀ।
ਅੱਜ ਰੇਲਵੇ ਟਰੈਕ ਤੇ ਬਹਿਣਾ ਪੈ ਗਿਆ।
ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਸਾਡੇ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ। ਹਾਂਜੀ।
ਤਾਂ ਬਿਲਕੁਲ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਣੇ ਹੈਗੇ ਆ ਕਿ ਤੁਸੀਂ ਦੇਖ ਸਕਦੇ ਹੋ ਕਿ ਘਰਾਂ ਤੋਂ ਨਿਕਲ ਕੇ ਠੰਡ ਹੈਗੀ ਆ ਔਰ ਠੰਡ ਦੇ ਵਿੱਚ ਰੇਲਵੇ ਟਰੈਕ ਦੇ ਉੱਪਰ ਜਿਹੜੀਆਂ ਬੀਬੀਆਂ ਬੱਚੇ ਅੱਜ ਬੈਠੇ ਹੋਏ ਨਜ਼ਰ ਆ ਰਹੇ ਹੈਗੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਫਿਰੋਜ਼ਪੁਰ ਦੇ ਟੈਂਕਾਂ ਵਾਲੀ ਬਸਤੀ ਦੇ ਰੇਲਵੇ ਟਰੈਕ ਦੀਆਂ ਹੈਗੀਆਂ ਨੇ, ਜਿੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਹੈਗੇ ਨੇ ਔਰ ਰੇਲਵੇ ਟਰੈਕ ਦੇ ਉੱਪਰ ਬੈਠੇ ਹੋਏ ਆ ਔਰ ਮੰਗਾਂ ਕੀ ਹੈਗੀਆਂ ਨੇ ਉਹਨੂੰ ਲੈ ਕੇ ਵੀ ਜਿਹੜਾ ਗੱਲਬਾਤ ਹੈ ਉਹ ਕਰਾਂਗੇ। ਤਾਂ ਹੋਰ ਤਸਵੀਰਾਂ ਜਿਹੜੀਆਂ ਨੇ ਉਹ ਦਿਖਾਈਆਂ ਹੈਗੀਆਂ ਨੇ ਫਿਰੋਜ਼ਪੁਰ ਕੈਂਟ ਰੇਲਵੇ ਸਟੇਸ਼ਨ ਦੇ ਉੱਪਰ, ਫਿਰੋਜ਼ਪੁਰ ਟੈਂਕਾਂ ਵਾਲੀ ਬਸਤੀ ਦੇ ਉੱਪਰ। ਸਾਡੇ ਨਾਲ ਜਟਾਲਾ ਜੀ ਵੀ ਮੌਜੂਦ ਹੈ। ਜਟਾਲਾ ਜੀ, ਅੱਜ ਇੱਥੇ ਬੈਠੇ ਹੋਏ ਹੋ, ਕਿੰਨੀ ਦੇਰ ਤੋਂ ਕਿੰਨੀ ਦੇਰ ਔਰ ਕੀ ਮੰਗਾਂ ਹੈਗੀਆਂ ਨੇ?
ਮੰਗਾਂ ਸਾਡੀਆਂ ਜਿਹੜੀਆਂ, ਮੈਂ ਨਰਿੰਦਰਪਾਲ ਸਿੰਘ ਜਟਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਡਿਸਟ੍ਰਿਕਟ ਪ੍ਰਧਾਨ ਫਿਰੋਜ਼ਪੁਰ। ਦੇਖੋ, ਜਿਹੜੀਆਂ ਸਾਡੀਆਂ ਮੰਗਾਂ ਇਹ ਨਾ ਕਿਸੇ ਮੀਡੀਆ ਨੂੰ ਬੋਲਿਆ। ਉਹ ਜਦੋਂ ਹੀ ਪਹਿਲਾ ਮੋਰਚਾ ਲਾਇਆ, 12 ਮੰਗਾਂ ਮੰਨ ਕੇ ਮੋਦੀ ਆਪਣੇ ਕੀਤੇ ਹੋਏ ਬਚਨਾਂ ਤੋਂ, ਲਿਖ ਕੇ ਦਿੱਤੇ ਤੋਂ ਭੱਜ ਗਿਆ। ਇਹ ਵਾਅਦਾ ਪਛਾਣੀ ਸਰਕਾਰ ਆ ਬੀਜੇਪੀ ਦੀ।
ਅੱਜ ਕਿਸਾਨ ਦੀ ਵੀ ਡੈਥ ਹੋ ਗਈ।
ਹਾਂ, ਉਹ ਜਿਹੜੇ ਉਹਦੇ ਨਾਲ ਤਾਂ ਦੁਖੀ ਹੋ ਗਏ ਨੇ, ਸਲਫਾਸ ਖਾ ਲਈ, ਵਜੋਂ ਦੀ ਡੈਥ ਹੋ ਗਈ, ਹੋਣੀ ਖਬਰ ਆਈ ਆ। ਤੋ ਜੇ ਵੇਖੋ, ਇਹਨਾਂ ਨੂੰ ਕਿਸਾਨਾਂ ਦੇ ਮਰਨ ਨੂੰ ਕੋਈ ਦਿੱਕਤ ਨਹੀਂ, ਕਿਉਂਕਿ ਜਿੱਦਣ ਇਹ ਭਾਰਤ ਦੇ ਲੋਕ ਭੁੱਖੇ ਮਰਦੇ, ਉਦੋਂ ਦਾ ਜੈ ਜਵਾਨ ਜੈ ਕਿਸਾਨ। ਅੱਜ ਵਾਧੂ ਗੋਦਾਮ ਭਰਤੇ ਪੰਜਾਬ ਨੇ, ਸਾਡੀ ਧਰਤੀ ਖਰਾਬ ਕਰ ਲਈ, ਹਵਾ ਖਰਾਬ ਕਰ ਲਈ, ਪਾਣੀ ਖਰਾਬ ਕਰ ਲਿਆ, ਪਰ ਅੱਜ ਸਾਡਾ ਉਹਨੂੰ ਉਹ ਗੱਲਾਂ ਚੇਤਾ ਭੁੱਲ ਗਈਆਂ। ਹੁਣ ਵਾਧੂ ਰਾਸ਼ਨ ਆ, ਉਹਨੂੰ ਨਾ ਕਿ ਕਿਸਾਨ ਨਾਲ ਆ। ਜਵਾਨਾਂ ਦੀ ਜਿਹੜੀ ਭਰਤੀ ਉਹ ਅਗਨੀਵੀਰ ਚਲਾਤੀ ਠੇਕੇ ਤੇ। ਇਹ ਜਿਹੜੀ ਸਰਕਾਰ ਆ, ਬਿਲਕੁਲ ਫੇਲ ਆ ਬੀਜੇਪੀ।
ਮੈਂ ਜਲੰਧਰੋਂ ਆਇਆ ਤੇ ਮੈਨੂੰ ਬਠਿੰਡੇ ਜਾਣਾ ਹੈ ਤੇ ਮੈਂ ਟ੍ਰੇਨਾਂ ਬੰਦ ਨੇ ਇਹ ਧਰਨੇ ਦੀ ਵਜ੍ਹਾ ਤੋਂ ਜੀ, ਤੇ ਪਰੇਸ਼ਾਨੀ ਬਹੁਤ ਹੋ ਰਹੀ ਸਾਨੂੰ।
ਬੜਾ ਔਖਾ ਹੋ ਜਾਂਦਾ ਹੈ।
ਔਖਾ ਹੋ ਜਾਂਦਾ ਜੀ, ਬਹੁਤ ਔਖਾ ਹੈ।
ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ ਹੋਵੇ ਤਾਂ ਪਰੇਸ਼ਾਨੀ।
ਕਿਸੇ ਨੂੰ ਐਮਰਜੈਂਸੀ ਹੋਏ ਤਾਂ ਵਿਚਾਰਾ ਰਸਤੇ 'ਚ ਹੀ ਰਹਿ ਜੇ। ਪਰੇਸ਼ਾਨੀ ਠੀਕ ਹੈ ਤਾਂ ਵੀ ਪ੍ਰੋਟੈਸਟ ਕਰੋ, ਪਰ ਇਹਦਾ ਐਸਾ ਸੋਲੂਸ਼ਨ ਕੱਢੋ ਜਿੰਨ ਨਾਲ ਆਮ ਪਬਲਿਕ ਨੂੰ ਪਰੇਸ਼ਾਨੀ ਨਾ ਹੋਏ।
ਕਪੂਰਥਲੇ ਤੋਂ ਆਇਆ, ਕੋਚ ਫੈਕਟਰੀ ਤੋਂ। ਫਾਜ਼ਿਲਕਾ ਜਾਣਾ, ਟਿਕਟਾਂ ਲਈ ਬੈਠਾ, ਉਹ ਕਿਤੇ ਗੱਡੀ ਜਾਣੀ ਨਹੀਂ।
ਕਿਉਂ ਨਹੀਂ ਜਾਣੀ?
ਕਿਸਾਨਾਂ ਦਾ ਅੰਦੋਲਨ ਨੇ ਰੌਲਾ ਹੈ।
ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ?
ਪਰੇਸ਼ਾਨੀ ਤੇ ਜਨਾਬ ਬਹੁਤ ਹੀ ਜ਼ਿਆਦਾ ਹੁੰਦੀ ਆ। ਹੁਣ ਬੈਠੇ ਆ, ਟਿਕਟਾਂ ਕਟਾਈ ਬੈਠੇ, ਫਾਜ਼ਿਲਕਾ ਦੀ ਸਾਡੀ ਜੇਬ ਵਿੱਚ ਆ, ਗੱਡੀ ਉਹ ਖੜੀ ਆ, ਨਹੀਂ ਯਾਰ, ਨਹੀਂ, ਬਹੁਤ ਦਿੱਕਤ ਆ ਜੀ।
ਬੜੀ ਦਿੱਕਤ ਹੋ ਜਾਂਦੀ ਹੈ। ਫਿਰੋਜ਼ਪੁਰ ਦੇ ਵਿੱਚ ਕਈ ਥਾਵਾਂ ਦੇ ਉੱਪਰ ਅੱਜ ਰੇਲਵੇ ਟਰੈਕ ਜਾਮ ਕੀਤੇ ਗਏ ਹੈ। ਲੁਧਿਆਣਾ ਲਾਈਨ ਦੀ ਗੱਲ ਕਰ ਲਈਏ, ਜਲੰਧਰ ਲਾਈਨ ਦੀ ਗੱਲ ਕਰ ਲਈਏ, ਬਠਿੰਡਾ ਲਾਈਨ ਦੀ ਗੱਲ ਕਰ ਲਈਏ ਤਾਂ ਟ੍ਰੇਨਾਂ ਪ੍ਰਭਾਵਿਤ ਹੋਈਆਂ ਨੇ, ਤਾਂ ਮੁਸਾਫਰ ਵੀ ਪਰੇਸ਼ਾਨ ਹੈ। ਪਰ ਇਹਨਾਂ ਦਾ ਕਹਿਣਾ ਹੈਗਾ ਕਿ ਕਿਸਾਨੀ ਮੰਗਾਂ ਮੰਨੀਆਂ ਹੋਈਆਂ ਲਾਗੂ ਹੋਣੀਆਂ ਚਾਹੀਦੀਆਂ, ਕਿਸਾਨਾਂ ਦਾ ਕਹਿਣਾ ਹੈ। ਤੇ ਫਿਰੋਜ਼ਪੁਰ ਟੈਂਕ ਵਾਲੀ ਬਸਤੀ ਤੇ ਫਿਰੋਜ਼ਪੁਰ ਕੈਂਟ ਰੇਲਵੇ ਸਟੇਸ਼ਨ ਦੇ ਉੱਪਰ ਅੱਜ ਕਿਸਾਨਾਂ ਦੇ ਵੱਲੋਂ ਰੇਲਵੇ ਟਰੈਕ 12 ਵਜੇ ਤੋਂ ਲੈ ਕੇ 3 ਵਜੇ ਤੱਕ ਰੇਲਵੇ ਟਰੈਕ ਜਾਮ ਕੀਤਾ ਗਿਆ ਹੈ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।